ਜਲਿਆਂਵਾਲਾ ਬਾਗ਼ ਅਤੇ ਉਧਮ ਸਿੰਘ ਦੀ ਕਹਾਣੀ। ਮੇਰੇ ਪਿਆਰੇ ਦੋਸਤੋ, ਇੱਕ ਪਲ ਰੁਕ ਜਾਓ। ਤੁਸੀਂ ਉਸ ਦਿਨ ਦੀ ਕਹਾਣੀ ਸੁਣਨ ਜਾ ਰਹੇ ਹੋ ਜਿਸ ਦਿਨ ਧਰਤੀ ਲਹੂ ਨਾਲ ਲਾਲ ਹੋ ਗਈ ਸੀ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ, ਜਲਿਆਂਵਾਲਾ ਬਾਗ਼, ਜਿੱਥੇ ਗੋਲੀਆਂ ਨੇ ਸਿਰਫ ਸਰੀਰ ਨਹੀਂ, ਸਾਡੇ ਦੇਸ਼ ਦੀ ਰੂਹ ਨੂੰ ਵੀ ਵਿੰਨ੍ਹਿਆ ਸੀ। ਪਰ ਇਹ ਕਹਾਣੀ ਸਿਰਫ ਦਰਦ ਦੀ ਨਹੀਂ, ਇੱਕ ਸ਼ੇਰ ਦੀ ਹਿੰਮਤ ਦੀ ਵੀ ਹੈ। ਉਧਮ ਸਿੰਘ, ਜਿਸ ਨੇ ਇਸ ਜ਼ੁਲਮ ਦਾ ਬਦਲਾ ਲੈਣ ਦੀ ਠਾਣੀ। ਆਓ, ਇਸ ਸਫ਼ਰ ਤੇ ਚੱਲੀਏ। ਉਹ ਦਿਨ ਸੀ ਬੈਸਾਖੀ ਦਾ, ਅੰਮ੍ਰਿਤਸਰ ਦਾ ਜਲਿਆਂਵਾਲਾ ਬਾਗ਼। ਹਜ਼ਾਰਾਂ ਲੋਕ ਇਕੱਠੇ ਸਨ, ਕੋਈ ਤਿਉਹਾਰ ਮਨਾਉਣ ਆਇਆ, ਕੋਈ ਅੰਗਰੇਜ਼ਾਂ ਦੇ ਜ਼ੁਲਮ ਖਿਲਾਫ ਆਵਾਜ਼ ਉਠਾਉਣ। ਪਰ ਕਿਸੇ ਨੂੰ ਨਹੀਂ ਸੀ ਪਤਾ ਕਿ ਉਹਨਾਂ ਦੀ ਜ਼ਿੰਦਗੀ ਦਾ ਆਖਰੀ ਦਿਨ ਆ ਗਿਆ ਸੀ। ਜਨਰਲ ਡਾਇਰ, ਇੱਕ ਅੰਗਰੇਜ਼ ਅਫਸਰ, ਪੰਜਾਹ ਸਿਪਾਹੀਆਂ ਨਾਲ ਆਇਆ। ਬਿਨਾਂ ਕਿਸੇ ਚੇਤਾਵਨੀ ਦੇ ਉਸਨੇ ਹੁਕਮ ਦਿੱਤਾ, ਗੋਲੀ ਚਲਾਓ। ਦਸ ਮਿੰਟ ਤੱਕ ਗੋਲੀਆਂ ਚੱਲੀਆਂ। ਬਾਗ ਦੇ ਇੱਕੋ ਇੱਕ ਰਾਹ ਨੂੰ ਬੰਦ ਕਰ ਦਿੱਤਾ ਗਿਆ ਸੀ। ਲੋਕ ਭੱਜਣ ਦੀ ਕੋਸ਼ਿਸ਼ ਕਰਦੇ ਰਹੇ, ਪਰ ਜਿੱਥੇ ਡਿੱਗੇ, ਉੱਥੇ ਹੀ ਢੇਰ ਹੋ ਗਏ। ਸਰਕਾਰੀ ਅੰਕੜੇ ਕਹਿੰਦੇ ਨੇ ਤਿੰਨ ਸੌ ਉਨਾਸੀ ਮਰੇ, ਪਰ ਅਸਲ ਗਿਣਤੀ ਇੱਕ ਹਜ਼ਾਰ ਤੋਂ ਵੱਧ ਸੀ। ਮਾਵਾਂ ਨੇ ਬੱਚੇ ਗਵਾਏ, ਭਰਾ ਭਰਾਵਾਂ ਤੋਂ ਵਿਛੜ ਗਏ। ਇਹ ਸੀ ਅੰਗਰੇਜ਼ਾਂ ਦੀ ਵਹਿਸ਼ੀਅਤ। ਪਰ ਇਹ ਕਹਾਣੀ ਇੱਥੇ ਖਤਮ ਨਹੀਂ ਹੁੰਦੀ। ਇਸ ਖੂਨੀ ਮੰਜ਼ਰ ਨੂੰ ਆਪਣੀਆਂ ਅੱਖੀਂ ਦੇਖਣ ਵਾਲਾ ਇੱਕ ਨੌਜਵਾਨ ਸੀ, ਉਧਮ ਸਿੰਘ। ਉਹ ਉਸ ਦਿਨ ਬਾਗ ਵਿੱਚ ਸੀ ਅਤੇ ਉਸ ਦੇ ਦਿਲ ਵਿੱਚ ਬਦਲੇ ਦੀ ਅੱਗ ਸੁਲਗ ਉੱਠੀ। ਉਧਮ ਸਿੰਘ ਨੇ ਫੈਸਲਾ ਕੀਤਾ ਕਿ ਇਸ ਜ਼ੁਲਮ ਦਾ ਹਿਸਾਬ ਲਿਆ ਜਾਵੇਗਾ। ਸਾਲਾਂ ਤੱਕ ਉਸਨੇ ਇੰਤਜ਼ਾਰ ਕੀਤਾ, ਆਪਣੀ ਪਛਾਣ ਬਦਲੀ, ਦੁਨੀਆ ਘੁੰਮਿਆ ਅਤੇ ਫਿਰ ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਵਿੱਚ ਮਾਈਕਲ ਓ ਡਵਾਇਰ, ਜਿਸ ਨੇ ਜਲਿਆਂਵਾਲਾ ਬਾਗ਼ ਦੇ ਹੁਕਮ ਨੂੰ ਸਹਿਮਤੀ ਦਿੱਤੀ ਸੀ, ਨੂੰ ਗੋਲੀ ਮਾਰ ਦਿੱਤੀ। ਉਧਮ ਸਿੰਘ ਨੇ ਕਿਹਾ, ਮੈਂ ਆਪਣੇ ਦੇਸ਼ ਦਾ ਬਦਲਾ ਲੈ ਲਿਆ। ਉਸ ਨੂੰ ਫਾਂਸੀ ਦੇ ਦਿੱਤੀ ਗਈ, ਪਰ ਉਸ ਦੀ ਕੁਰਬਾਨੀ ਨੇ ਆਜ਼ਾਦੀ ਦੀ ਲੜਾਈ ਨੂੰ ਹੋਰ ਮਜ਼ਬੂਤ ਕੀਤਾ। ਸੱਜਣੋ, ਜਲਿਆਂਵਾਲਾ ਬਾਗ਼ ਸਿਰਫ ਇੱਕ ਥਾਂ ਨਹੀਂ, ਸਾਡੇ ਦਿਲਾਂ ਵਿੱਚ ਇੱਕ ਸਵਾਲ ਹੈ, ਅਸੀਂ ਆਜ਼ਾਦੀ ਦੀ ਕੀਮਤ ਨੂੰ ਕਿੰਨੀ ਵਾਰ ਯਾਦ ਕਰਦੇ ਹਾਂ? ਉਧਮ ਸਿੰਘ ਵਰਗੇ ਸੂਰਮੇ ਸਾਨੂੰ ਸਿਖਾਉਂਦੇ ਨੇ ਕਿ ਜ਼ੁਲਮ ਸਹਿਣਾ ਨਹੀਂ, ਉਸ ਦਾ ਜਵਾਬ ਦੇਣਾ ਸਿੱਖੋ। ਤੁਸੀਂ ਦੱਸੋ, ਜੇ ਤੁਸੀਂ ਉਸ ਦਿਨ ਉੱਥੇ ਹੁੰਦੇ ਤਾਂ ਕੀ ਕਰਦੇ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਲਿਖੋ ਅਤੇ ਇਸ ਵੀਡੀਓ ਨੂੰ ਸਾਂਝਾ ਕਰਕੇ ਸਾਡੇ ਸੂਰਮਿਆਂ ਦੀ ਕਹਾਣੀ ਨੂੰ ਅੱਗੇ ਵਧਾਓ। ਸਤਿ ਸ੍ਰੀ ਅਕਾਲ। ਅੱਜ ਲਈ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।